ਹਾਂਜੀ ਦੋਸਤੋ, ਅੱਜ ਜੋ ਤੁਹਾਨੂੰ ਦਵਾਈ ਦੱਸਣ ਜਾ ਰਿਹਾ ਹਾਂ ਉਹ ਬੁਖਾਰ ਲਈ ਹੈ। ਕਿਸੇ ਵੀ ਤਰ੍ਹਾਂ ਦਾ ਬੁਖਾਰ ਹੋਵੇ, ਸਾਰੇ ਬੁਖਾਰਾਂ ਵਿੱਚ ਕੰਮ ਕਰਦੀ ਹੈ। ਸਰੀਰ ਵਿੱਚ ਕਮਜ਼ੋਰੀ ਆ ਗਈ ਹੋਵੇ ਬੁਖਾਰ ਲਈ, ਉਸ ਉੱਤੇ ਵੀ ਕੰਮ ਕਰਦੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਬੁਖਾਰ ਹੋਵੇ, ਟਾਈਫਾਇਡ ਹੋਵੇ, ਮਲੇਰੀਆ ਹੋਵੇ ਜਾਂ ਨਾਰਮਲ ਬੁਖਾਰ ਹੋਵੇ, ਸਾਰੇ ਬੁਖਾਰਾਂ ਵਿੱਚ ਕੰਮ ਕਰਦੀ ਹੈ। ਉਸ ਲਈ ਤੁਸੀਂ ਇੱਕ ਗਦੰਤੀ ਭਸਮ ਲੈਣੀ ਹੈ 10 ਗ੍ਰਾਮ ਤੇ ਇੱਕ ਗਲੋ ਸੱਤ ਲੈਣਾ ਹੈ 10 ਗ੍ਰਾਮ ਤੇ ਇੱਕ ਸਬ ਜ਼ਬਰ ਲੋਹ ਲੈਣਾ ਹੈ। ਇਹ ਜੇਕਰ ਪੁਰਾਣਾ ਬੁਖਾਰ ਹੈ ਤਾਂ ਸਵਰਨ ਯੁਕਤ ਲੈ ਲਓ ਅਤੇ ਜੇ ਨਵਾਂ ਬੁਖਾਰ ਹੈ ਤਾਂ ਨਾਰਮਲ ਲੈ ਲਓ। ਇਹ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਇਸ ਦੀ 4 ਰੱਤੀ ਦੀ ਮਾਤਰਾ ਸ਼ਹਿਦ ਨਾਲ ਲੈਣੀ ਹੈ। 10 ਤੋਂ 15 ਦਿਨਾਂ ਵਿੱਚ ਕਿੰਨਾ ਵੀ ਪੁਰਾਣਾ ਬੁਖਾਰ ਹੋਵੇ ਤੁਹਾਨੂੰ ਠੀਕ ਹੋ ਜਾਏਗਾ। ਜੇਕਰ ਪੁਰਾਣਾ ਹੈ ਤਾਂ ਉਸ ਨੂੰ ਹਫ਼ਤੇ ਤੋਂ ਵੱਧ ਲੱਗ ਜਾਂਦਾ ਹੈ, 10 ਤੋਂ 15 ਦਿਨ ਲੱਗ ਜਾਂਦੇ ਹਨ। ਜੇਕਰ ਨਵਾਂ ਬੁਖਾਰ ਹੈ ਤਾਂ 3 ਜਾਂ 4 ਦਿਨ ਵਿੱਚ ਹੀ ਬਿਲਕੁਲ ਠੀਕ ਹੋ ਜਾਂਦਾ ਹੈ। ਧੰਨਵਾਦ ਦੋਸਤੋ।